ਚੁੰਨੀ ਲੈ ਆਵਾਂ, ਚੁੰਨੀ ਲੈ ਆਵਾਂ, ਚੁੰਨੀ ਲੈ ਆਵਾਂ, ਕੱਟ।
ਮਾਵਾਂ ਧੀਆਂ ਲੀੜੇ ਧੋਂਦੀਆਂ ਪਟੜੇ ਨਾ ਪਟੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਕਿਉਂ ਮਾਏ ਰੋਨੀਆਂ
ਮਾਵਾਂ ਧੀਆਂ ਦੇ ਬਰਾਬਰ।
ਤੜੀ ਦਾ ਲੇਵਾ ਮਾਪੇ ਨੀ ਕੁਰਤ ਦਾ ਮੇਵਾ, ਮਾਪੇ ਨੀ ਕੁਰਤ ਦਾ ਮੇਵਾ, ਮਾਪੇ ਨੀ ਕੁਰਤ ਦਾ ਮੇਵਾ।
ਆਪੇ
ਰਾਤ ਨੂੰ ਨੱਚਣ ਦੇ
ਕਿਸੇ ਨੂੰ ਕੀ ਪਤਾ ਮਾਵਾਂ
ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ। ਠੰਡੀ ਛਾਂ ਠੰਡੀ ਠੰਡੀ ਛਾਂ ਬੋਹੜ ਦੀ ਛਾਂ ਵਰਗੇ, ਮੇਰੀ ਸੱਸੋਂ ਪੈਣ ਭੁਲੇਖੇ ਆਪਦੀ ਮਾਂ ਵਰਗੇ, ਸੱਸੋਂ ਪੈਣ ਭੁਲੇਖੇ
ਇੱਕ ਮਿੰਟ ਦੁਬਾਰਾ। ਮੇਰੀ ਮਾਂ ਵਰਗੇ,
ਸੱਸੋਂ ਪੈਣ ਭੁਲੇਖੇ
ਮੇਰੀ ਮਾਂ ਵਰਗੇ,
ਸੱਸੋਂ ਪੈਣ ਭੁਲੇਖੇ ਆਪਦੀ ਮਾਂ ਵਰਗੇ।
ਹੋ ਗਏ ਜੀ।